ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ, ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ। ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ, ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ। ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ, ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ। ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ, ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ। ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ, ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ।
ਆ ਵੇਖੋ ਕਿਵੇਂ ਦਰਦਨਾਕ ਹਾਦਸਾ ਵਾਪਰ ਗਿਆ ਹੈ। ਬਾਈਕ ਤੇ ਸਵਾਰ ਇਹ ਸ਼ਖਸ, ਜਿਸ ਦੇ ਪਿੱਛੇ ਇੱਕ ਬੱਚਾ ਵੀ ਬੈਠਾ ਹੁੰਦਾ ਬਾਈਕ ਦੇ ਉੱਤੇ, ਤੇ ਉਧਰੋਂ ਦੂਜੇ ਪਾਸੋਂ ਆ ਰਹੀ ਬੱਸ ਦੇ ਵੱਲੋਂ ਇਸ ਬਾਈਕ ਨੂੰ ਦਰੜ ਦਿੱਤਾ ਗਿਆ। ਤਾਂ ਵੱਡਾ ਹਾਦਸਾ ਵਾਪਰ ਗਿਆ। ਹਾਲਾਂਕਿ ਰੂਹ ਕੰਬਾਊ ਤਸਵੀਰਾਂ, ਬੱਚੇ ਦੇ ਨਾਲ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ, ਐਨ ਮੌਕੇ ਤੇ ਮਸਾ ਉਸ ਦਾ ਬਚਾਅ ਕੀਤਾ ਗਿਆ। ਤਾਂ ਬਾਈਕ ਸਵਾਰ ਜਿਹੜਾ ਇਹ ਇਧਰੋਂ ਜਾ ਰਿਹਾ ਹੁੰਦਾ, ਸਾਹਮਣੇ ਆਈ ਬੱਸ ਜੋ ਕਿ ਕਾਫੀ ਰਫ਼ਤਾਰ 'ਚ ਹੁੰਦੀ ਹੈ, ਯੂ ਟਰਨ ਲੈਂਦੀ ਹੈ ਤੇ ਬਾਈਕ ਨੂੰ ਦਰੜ ਦਿੰਦੀ ਹੈ। ਤਸਵੀਰਾਂ ਹੈਦਰਾਬਾਦ ਦੀਆਂ ਨੇ। ਹਾਲਾਂਕਿ ਵੇਖੋ ਕਿਵੇਂ ਮਨੁੱਖੀ ਜਾਨਾਂ ਰੋਜ਼ਾਨਾ ਇਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਪੈਂਦੀਆਂ ਨੇ।